ਪੰਜਾਬ ਦੀ ਇਹਨਾਂ ਚੀਜ਼ਾਂ ਨੂੰ ਸਾਂਭਣ ਦੇ ਲਈ ਪੰਜਾਬ ਦੇ ਨੌਜਵਾਨ ਜਾਗ ਚੁੱਕੇ ਨੇ, ਪੰਜਾਬ ਦੇ ਨੌਜਵਾਨ ਅੱਗੇ ਆਏ ਨੇ।
ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਇਹ ਕੈਂਪ ਲਾਉਣ ਦਾ ਰੁਝਾਨ ਐਵੇਂ ਸੀ ਵੀ ਜਦੋਂ ਅਸੀਂ ਆਪਣੇ ਨਾਲ ਦੇ ਬੱਚਿਆਂ ਨੂੰ ਪੁੱਛਿਆ ਵੀ ਕੀ ਗੱਲ ਤੁਸੀਂ ਕੇਸ ਕਿਉਂ ਕਟਾਤੇ, ਤਾਂ ਉਹ ਕਹਿੰਦੇ ਜੀ ਸਾਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ, ਸੋਹਣੀ ਪੱਗ ਨਹੀਂ ਬੰਨ੍ਹਣੀ ਆਉਂਦੀ। ਮਨ 'ਚ ਰੁਝਾਨ ਜਿਹਾ ਆਇਆ ਵੀ ਕਿਉਂ ਨਾ ਦਸਤਾਰਾਂ ਦਾ ਕੈਂਪ ਲਾਇਆ ਜਾਵੇ। ਲੰਗਰ ਤਾਂ ਬਹੁਤ ਚੱਲਦੇ ਨੇ, ਕੋਈ ਦੁੱਧ ਦਾ ਲਾ ਰਿਹਾ, ਕੋਈ ਖੀਰ ਦਾ ਲਾ ਰਿਹਾ, ਕੋਈ ਨਵੇਕਲਾ ਕੁਛ ਉਪਰਾਲਾ ਕੀਤਾ ਜਾਵੇ।
ਪੰਜਾਬ ਦੀ ਇੱਕ ਧੀ ਹੈ ਜਿਹੜੀ ਉਹ ਗੁੰਮਸ਼ੁਦਾ ਹੋ ਗਈ ਹੈ, ਜਿਹਦਾ ਨਾਮ ਚੁੰਨੀ ਹੈ, ਪਿਤਾ ਦਾ ਨਾਮ ਪੰਜਾਬ ਹੈ ਤੇ ਉਹਦਾ ਕੱਦ ਜਿਹੜਾ ਉਹ ਢਾਈ ਫੁੱਟ ਹੈ। ਤੁਸੀਂ ਮੰਨਦੇ ਹੋ ਇਹ ਗੱਲ?
ਇਸ ਚੀਜ਼ ਨੂੰ ਅਸੀਂ ਬਿਲਕੁਲ ਮੰਨਦੇ ਹਾਂ। ਪੱਗਾਂ ਤੇ ਚੁੰਨੀਆਂ ਜਿਹੜੀਆਂ ਨੇ ਉਹ ਸਿਰਾਂ ਤੋਂ ਲੋਪ ਹੋ ਗਈਆਂ ਨੇ, ਉਹਦੇ ਨਾਲ ਨਾਲ ਸ਼ਾਇਦ ਸਾਡੇ ਕਿਰਦਾਰ ਵੀ ਖਤਮ ਹੁੰਦੇ ਜਾ ਰਹੇ ਨੇ ਜੀ। ਮੇਰੇ ਨਾਲ ਖੜੇ ਨੇ ਵੀਰ, ਇਹ ਲੁਧਿਆਣੇ ਤੋਂ ਨੇ, ਇਹ ਇੱਕ ਸੌ ਛੇ ਕੰਪੀਟੀਸ਼ਨ ਜਿੱਤ ਚੁੱਕੇ ਨੇ ਜੀ, ਮੋਟਰਸਾਈਕਲ ਇਨਾਮ ਜਿੱਤ ਚੁੱਕੇ ਨੇ। ਆ ਪਿੱਛੇ ਖੜਾ ਵੀਰ ਜੀ, ਇਹ ਗਿਆਰਾਂ ਹਜ਼ਾਰ ਦੈਨਿਕ ਜਾਗਰਣ ਵਾਲਿਆਂ ਨੇ ਕਰਾਇਆ, ਉੱਥੋਂ ਜਿੱਤ ਕੇ ਆਏ ਨੇ।
ਜੇ ਮੈਂ ਗੱਲ ਕਰਾਂ ਨਾ, ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਇਹ ਇੰਡਸਟਰੀ ਹੈ ਇਹਦੇ ਵਿੱਚ ਸ- ਜਿਹੜੀ ਪੱਗ ਨੂੰ ਮਹੱਤਤਾ ਨਹੀਂ ਦਿੱਤੀ, ਪਰ ਇਹ ਗੱਲ ਬਿਲਕੁਲ ਝੂਠ ਹੈ। ਮੈਂ ਜੇ ਆਪਣੀ ਗੱਲ ਕਰਾਂ, ਪਹਿਲੀ ਗੱਲ ਤਾਂ ਮੈਂ ਬਾਈ ਪ੍ਰੋਫੈਸ਼ਨ ਵੀ ਸਿੰਗਰ ਹਾਂ ਜੀ, ਠੀਕ ਹੈ। ਮੇਰੇ ਵੀ ਕਾਫੀ ਟਰੈਕ ਟਰੈਕ ਆ ਚੁੱਕੇ ਨੇ। ਜਦੋਂ ਮੇਰਾ ਪਹਿਲਾ ਡੈਬਿਊ ਟਰੈਕ ਆਇਆ ਤਾਂ ਮੇਰੇ ਡਾਇਰੈਕਟਰ ਨੇ ਗੱਲ ਬੋਲੀ ਕਿ ਯਾਰ ਇਹ ਜਿਹੜਾ ਤੇਰਾ ਪ੍ਰੋਫੈਸ਼ਨ ਹੈ ਨਾ, ਇਹ ਇਸ ਤਰ੍ਹਾਂ ਦਾ ਹੈ ਕਿ ਤੈਨੂੰ ਅੱਗੇ ਚੱਲ ਕੇ ਦਾੜ੍ਹੀ ਕਟਾਉਣੀ ਪੈ ਸਕਦੀ ਆ, ਵੀ ਹੋ ਸਕਦਾ ਤੈਨੂੰ ਵਾਲ ਕਟਾਉਣੇ ਪੈਣ, ਹੋ ਸਕਦਾ ਤੈਨੂੰ ਦਸਤਾਰ ਵੀ ਲਾਹੁਣੀ ਪਵੇ। ਤਾਂ ਮੈਂ ਇਹੀ ਗੱਲ ਕਹੀ, ਮੈਂ ਕਿਹਾ ਜਿਹੜੀ ਧਰਤੀ ਤੋਂ ਮੈਂ ਬਿਲੋਂਗ ਕਰਦਾ, ਮੇਰੀ ਜ਼ਮੀਰ ਨਹੀਂ ਅਲਾਉ ਕਰਦੀ, ਪਹਿਲੀ ਗੱਲ ਤਾਂ।
ਇੱਕ ਦਸਤਾਰ ਹੀ ਹੈ ਵੀਰੇ ਇਹੋ ਜਿਹੀ ਜਿਹਦੇ ਬਿਨਾਂ ਅਸੀਂ ਰਹਿ ਨਹੀਂ ਸਕਦੇ। ਇਹ ਅਸੀਂ ਇੱਕ ਟਾਈਮ ਸਜਾਉਂਦੇ ਹਾਂ ਤੇ ਸਾਨੂੰ ਸਾਰਾ ਦਿਨ ਸਜਾ ਕੇ ਰੱਖਦੀ ਹੈ। ਅਸੀਂ ਕਿਸੇ ਵਿਆਹ ਵਾਲੇ ਮੁੰਡੇ ਦੇ ਪੱਗ ਬੰਨ੍ਹਦੇ ਹਾਂ ਨਾ, ਤਾਂ ਉਹ ਲੱਖ ਰੁਪਏ ਦੀ ਸ਼ੇਰਵਾਨੀ ਲਿਆਂਦਾ, ਪਰ ਸਿਰ ਤੇ ਉਹਦੇ ਪੱਗ ਨਾ ਹੋਵੇ ਤਾਂ ਉਹ ਬਹੁਤ ਅੱਧਾ ਲੱਗਦਾ, ਤੇ ਉਹ ਅੱਸੀ ਪਰਸੈਂਟ ਪੂਰਾ ਦਸਤਾਰ ਨਾਲ ਹੀ ਹੁੰਦਾ। ਬੱਚਿਆਂ ਨੂੰ ਪੜ੍ਹਾਈ ਕਨਵੈਂਟ ਸਕੂਲ 'ਚ ਰਹੇ ਆ, ਉੱਥੇ ਉਹਨਾਂ ਨੂੰ ਪੰਜਾਬੀ ਆ ਹੀ ਨਹੀਂ ਰਹੀ, ਉਹ ਬੋਲਦੇ ਹੀ ਹਿੰਦੀ ਹੈ ਜਾਂ ਇੰਗਲਿਸ਼ ਆ, ਪੰਜਾਬੀ 'ਚ ਬੋਲਣ ਵਾਲੇ ਨੂੰ ਅਨਪੜ੍ਹ ਗਿਣਿਆ ਜਾਂਦਾ। ਇਹ ਲਿਖਣ ਨਾਲ ਨਹੀਂ ਹੋਣਾ, ਇਹ ਸਾਡੇ ਅੰਦਰ ਪਾਉਣੀ ਪੈਣੀ ਹੈ ਪੰਜਾਬੀ, ਤਾਂ ਅਸੀਂ ਚੀਜ਼ ਨੂੰ ਸੰਭਾਲ ਸਕਦੇ ਹਾਂ। ਨਹੀਂ ਤਾਂ ਅਸੀਂ ਅੰਗਰੇਜ਼ੀ ਹੀ ਬੋਲਦੇ ਰਵਾਂਗੇ, ਭੁੱਲ ਜਾਵਾਂਗੇ ਕਿ ਕੋਈ ਪੰਜਾਬੀ ਬੋਲਣ ਵਾਲਾ ਸੀ। ਜਦੋਂ ਅਸੀਂ ਆਪਣੀ ਭਾਸ਼ਾ ਦੀ ਟੁੱਟ ਗਏ, ਸਮਝੋ ਧਰਮ ਖਤਮ ਹੋ ਗਿਆ।
ਪੰਜਾਬ ਦੇ ਵਿੱਚ ਜਿੱਥੇ ਪੰਜਾਬ ਦਾ ਸੱਭਿਆਚਾਰ, ਪੰਜਾਬ ਦੀ ਪੱਗ, ਇਹ ਗੱਲ ਕਹੀ ਜਾ ਰਹੀ ਹੈ ਕਿ ਅਲੋਪ ਹੁੰਦਾ ਜਾ ਰਿਹਾ ਹੈ, ਤਾਂ ਹੁਣ ਪੰਜਾਬ ਦੀ ਇਹਨਾਂ ਚੀਜ਼ਾਂ ਨੂੰ ਸਾਂਭਣ ਦੇ ਲਈ ਪੰਜਾਬ ਦੇ ਨੌਜਵਾਨ ਜਾਗ ਚੁੱਕੇ ਨੇ, ਪੰਜਾਬ ਦੇ ਨੌਜਵਾਨ ਅੱਗੇ ਆਏ ਨੇ। ਤਾਂ ਸ਼ਹੀਦਾਂ ਦੀ ਧਰਤੀ fatehgarh sahib ਵਿਖੇ ਨੌਜਵਾਨਾਂ ਦੇ ਵੱਲੋਂ ਦਸਤਾਰਾਂ ਦਾ ਕੈਂਪ ਲਗਾਇਆ ਹੋਇਆ ਹੈ। ਤਾਂ ਵੱਡੇ ਹੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚੇ ਨੇ, ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਵੀਰੇ, ਸ਼ਹੀਦਾਂ ਦੀ ਧਰਤੀ ਹੈ, ਇੱਥੇ ਤੁਹਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਹੈ, ਦਸਤਾਰਾਂ ਦਾ ਕੈਂਪ ਤੁਸੀਂ ਲਗਾਇਆ ਹੋਇਆ, ਪਹਿਲਾਂ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਹਾਂ ਜੀ।
ਤੇ ਇਹ ਕੈਂਪ ਤਕਰੀਬਨ ਗਿਆਰਾਂ ਸਾਲ, ਅੱਜ ਗਿਆਰ੍ਹਵਾਂ ਕੈਂਪ ਹੈ ਜੀ, ਗਿਆਰਾਂ ਸਾਲ ਹੋ ਗਏ ਕੈਂਪ ਚੱਲਦੇ ਨੂੰ। ਜਿਹੜਾ ਮੇਰੇ ਮਗਰ ਤੁਸੀਂ ਵੀਰ ਵੇਖ ਰਹੇ ਹੋ, ਹੋਰ ਵੀਰ ਜਿਹੜੇ ਅੰਦਰ ਸੇਵਾ ਕਰ ਰਹੇ, ਇਹਨਾਂ ਸਭ ਦੀ ਸੇਵਾਵਾਂ ਦੇ ਨਾਲ ਚੱਲ ਰਿਹਾ ਜੀ ਕੈਂਪ। ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੀ ਖਾਸ ਜਿਹੜੀ ਸਾਨੂੰ ਸੇਵਾਵਾਂ ਮਿਲਦੀਆਂ ਨੇ ਤੇ ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਇਹ ਕੈਂਪ ਲਾਉਣ ਦਾ ਰੁਝਾਨ ਐਵੇਂ ਸੀ ਵੀ ਜਦੋਂ ਅਸੀਂ ਆਪਣੇ ਨਾਲ ਦੇ ਬੱਚਿਆਂ ਨੂੰ ਪੁੱਛਿਆ ਵੀ ਕੀ ਗੱਲ ਤੁਸੀਂ ਕੇਸ ਕਿਉਂ ਕਟਾਤੇ, ਤਾਂ ਉਹ ਕਹਿੰਦੇ ਜੀ ਸਾਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ, ਸੋਹਣੀ ਪੱਗ ਨਹੀਂ ਬੰਨ੍ਹਣੀ ਆਉਂਦੀ। ਤਾਂ ਇੱਕ ਮਨ 'ਚ ਰੁਝਾਨ ਜਿਹਾ ਆਇਆ ਵੀ ਕਿਉਂ ਨਾ ਦਸਤਾਰਾਂ ਦਾ ਕੈਂਪ ਲਾਇਆ ਜਾਵੇ। ਲੰਗਰ ਤਾਂ ਬਹੁਤ ਚੱਲਦੇ ਨੇ, ਕੋਈ ਦੁੱਧ ਦਾ ਲਾ ਰਿਹਾ, ਕੋਈ ਖੀਰ ਦਾ ਲਾ ਰਿਹਾ, ਕੋਈ ਨਵੇਕਲਾ ਕੁਛ ਉਪਰਾਲਾ ਕੀਤਾ ਜਾਵੇ। ਤਾਂ ਅਸੀਂ ਫਿਰ ਦਸਤਾਰਾਂ ਦਾ ਕੈਂਪ ਨਾਲ ਆਪਣੇ ਟਰਬਨ ਕੋਚ ਵੀਰ ਲੁਧਿਆਣੇ ਤੋਂ, ਕੋਈ ਜਲੰਧਰ ਤੋਂ, ਅੰਮ੍ਰਿਤਸਰ ਤੋਂ, ਕਰਨਾਲ ਤੋਂ, ਹੁਸ਼ਿਆਰਪੁਰ ਤੋਂ, ਅੱਡ ਅੱਡ ਥਾਵਾਂ ਤੋਂ ਇੱਕ ਟਰਬਨ ਕੋਚਾਂ ਨਾਲ ਸੰਪਰਕ ਕੀਤਾ। ਇਹਨਾਂ ਵੱਲੋਂ ਵੀ ਸਾਨੂੰ ਸਹਿਯੋਗ ਮਿਲਿਆ ਤਾਂ ਅਸੀਂ ਇਹ ਕੈਂਪ ਲਾਉਣੇ ਸ਼ੁਰੂ ਕੀਤੇ ਜੀ।
ਜੇ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇੱਕ ਗੱਲ ਪੜ੍ਹੀ ਸੀ ਮੈਂ, ਤਾਂ ਕਹਿੰਦੇ ਪੰਜਾਬ ਦੀ ਇੱਕ ਧੀ ਹੈ ਜਿਹੜੀ ਉਹ ਗੁੰਮਸ਼ੁਦਾ ਹੋ ਗਈ ਹੈ, ਜਿਹਦਾ ਨਾਮ ਚੁੰਨੀ ਹੈ, ਪਿਤਾ ਦਾ ਨਾਮ ਪੰਜਾਬ ਹੈ ਤੇ ਉਹਦਾ ਕੱਦ ਹੈ ਜਿਹੜਾ ਉਹ ਢਾਈ ਫੁੱਟ ਹੈ। ਤੁਸੀਂ ਮੰਨਦੇ ਹੋ ਇਹ ਗੱਲ?
ਬਿਲਕੁਲ ਮੰਨਦੇ ਹਾਂ ਜੀ, ਇਹਦਾ ਅਸੀਂ ਬੈਨਰ ਵੀ ਬਣਾ ਕੇ ਲਵਾਇਆ, ਤੁਸੀਂ ਨਾਲ ਦੇਖ ਸਕਦੇ ਹੋ ਸਾਡੀ ਬੈਕ ਸਾਈਡ ਤੇ ਬੈਨਰ ਲੱਗਿਆ ਹੋਇਆ ਜੀ। ਤੇ ਇਸ ਚੀਜ਼ ਨੂੰ ਅਸੀਂ ਬਿਲਕੁਲ ਮੰਨਦੇ ਹਾਂ। ਪੱਗਾਂ ਤੇ ਚੁੰਨੀਆਂ ਜਿਹੜੀਆਂ ਨੇ ਉਹ ਸਿਰਾਂ ਤੋਂ ਲੋਪ ਹੋ ਗਈਆਂ ਨੇ, ਉਹਦੇ ਨਾਲ ਨਾਲ ਸ਼ਾਇਦ ਸਾਡੇ ਕਿਰਦਾਰ ਵੀ ਖਤਮ ਹੁੰਦੇ ਜਾ ਰਹੇ ਨੇ। ਜਿਹੜੇ ਸਰਦਾਰਾਂ ਦੇ ਕਿਰਦਾਰ ਸੀ ਨਾ, ਕੱਲੀ ਦਸਤਾਰ ਜੇ ਕਹੀਏ ਅਸੀਂ ਕੱਲੀ ਦਸਤਾਰ ਨਹੀਂ ਕਹਿੰਦੇ ਸਾਂਭਣ ਨੂੰ, ਅਸੀਂ ਗੁਫਤਾਰ ਸਾਂਭਣ ਨੂੰ ਤੇ ਕਿਰਦਾਰ ਸਾਂਭਣ ਨੂੰ ਖਾਸ ਕਹਿੰਦੇ ਹਾਂ ਵੀ ਤੁਸੀਂ ਆਪਣਾ ਕਿਰਦਾਰ ਵੀ ਸਾਂਭੋ। ਅਸੀਂ ਬੱਚਿਆਂ ਦੇ ਇਮਤਿਹਾਨ ਵੀ ਲੈਂਦੇ ਹਾਂ ਗੁਰਮਤਿ ਸੰਬੰਧੀ, ਤੇ ਬੱਚਿਆਂ ਨੂੰ ਗੁਰਮਤਿ ਔਰ ਇੱਕ ਸਿੱਖੀ ਕੀ ਚੀਜ਼ ਹੈ, ਸਿੱਖੀ ਜੀਵਨ ਕੀ ਹੈ, ਸਿੱਖੀ ਜੀਵਨ ਜਾਂਚ ਕੀ ਹੈ, ਉਹਦੇ ਬਾਰੇ ਵੀ ਦੱਸਿਆ ਜਾਂਦਾ ਜੀ। ਬੱਚਿਆਂ ਦੇ ਇਮਤਿਹਾਨ ਲਏ ਜਾਂਦੇ ਨੇ, ਇਹ ਸਾਰਿਆਂ ਤੋਂ ਚੀਜ਼ਾਂ ਤੋਂ ਵੀ ਜਾਣੂ ਕਰਾਇਆ ਜਾਂਦਾ ਉਹਨਾਂ ਨੂੰ।
ਕਿਸ ਤਰੀਕੇ ਦੇ ਨਾਲ ਤੁਹਾਡੇ ਦੁਆਰਾ ਜਿਹੜਾ ਉਪਰਾਲਾ ਕੀਤਾ ਜਾਂਦਾ ਨੌਜਵਾਨ ਨੂੰ ਆਪਣੇ ਨਾਲ ਜੋੜਨ ਦੇ ਲਈ?
ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜੀ, ਦਸਤਾਰਾਂ ਦੇ ਨਾਲ ਨਾਲ ਅਸੀਂ ਇਮਤਿਹਾਨ ਲੈਂਦੇ ਹਾਂ, ਧਾਰਮਿਕ ਇਮਤਿਹਾਨ, ਲਿਟਰੇਚਰ ਵੰਡਿਆ ਜਾਂਦਾ ਬੱਚਿਆਂ ਨੂੰ, ਜਿਸ 'ਚ ਹੁਣ ਅੱਜ ਜਿਵੇਂ ਨਿੱਕੀਆਂ ਜਿੰਦਾਂ ਵੱਡੇ ਸਾਕੇ ਕਿਤਾਬ ਹੈ ਜੀ, ਉਹ ਖਾਸ ਕਰਕੇ ਵੰਡੀ ਜਾਂਦੀ ਹੈ। ਉਸ ਤੋਂ ਇਲਾਵਾ ਹੋਰ ਖਾ ਕਾਫੀ ਤਰ੍ਹਾਂ ਦਾ ਲਿਟਰੇਚਰ ਜਿਹੜਾ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਂਦਾ ਬੱਚਿਆਂ ਨੂੰ। ਅਗਰ ਕਿਸੇ ਚੀਜ਼ ਦੀ ਸਕਾਲਰਸ਼ਿਪ ਦੀ ਲੋੜ ਹੈ, ਕਿਤੇ ਕੋਈ ਪੜ੍ਹਾਈ 'ਚ ਉਹਨਾਂ ਨੂੰ ਕਿਤੇ ਮਦਦ ਦੀ ਲੋੜ ਹੈ, ਤਾਂ ਉਹ ਵੀ ਦਿੱਤੀ ਜਾਂਦੀ ਹੈ ਜੀ। ਉਸ ਤੋਂ ਇਲਾਵਾ ਗਰੀਬ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਨੇ। ਇੱਕ ਬੇਬੇ ਨਾਨਕੀ ਰਸੋਈ ਸਾਡੇ ਹੀ ਸੰਸਥਾ ਦੇ ਕੁਝ ਸਾਥੀਆਂ ਵੱਲੋਂ ਚਲਾਈ ਜਾ ਰਹੀ ਹੈ, ਜਿੱਥੇ ਵੀਹ ਰੁਪਏ ਦੇ ਵਿੱਚ ਭੋਜਨ ਦਿੱਤਾ ਜਾ ਰਿਹਾ ਜੀ।
ਜੇਕਰ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਰਿਸਪੌਂਸ ਤੁਹਾਨੂੰ ਦੇਖਣ ਨੂੰ ਮਿਲਿਆ ਇਸ ਸਾਲ ਨੌਜਵਾਨਾਂ ਦੇ ਵਿੱਚ, ਕਿੰਨੇ ਕੁ ਜ਼ਿਆਦਾ ਆਪਣੇ ਪੱਗ ਨੂੰ ਸਮਰਪਿਤ ਨੇ?
ਇਸ ਸਾਲ ਦਾ ਤਾਂ ਬਹੁਤ ਜ਼ਿਆਦਾ ਜੀ, ਤਕਰੀਬਨ ਸਾਡੇ ਕੋਲ ਬਹੁਤ ਬੱਚੇ ਐਸੇ ਆਏ ਜਿਹੜੇ ਪਿਛਲੇ ਸਾਲ ਸਾਡੇ ਕੋਲ ਆ ਕੇ ਪ੍ਰਣ ਕਰਕੇ ਗਏ ਸੀ ਤੇ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪਿਛਲੇ ਸਾਲ ਆਏ ਸੀ, ਤੁਸੀਂ ਸਾਨੂੰ ਦਸਤਾਰ ਦਿੱਤੀ ਸੀ, ਸਨਮਾਨ ਕੀਤਾ ਸੀ, ਫੋਟੋਆਂ ਵੀ ਵਿਖਾਈਆਂ ਸਾਨੂੰ ਉਹਨਾਂ ਨੇ। ਤੇ ਕੁਝ ਪੰਜ ਸੌ ਫੋਟੋ ਸਾਡੇ ਕੋਲ ਇਸ ਟਾਈਮ ਹੋ ਚੁੱਕੀ ਹੈ ਜਿਹੜੇ ਪ੍ਰਣ ਕਰ ਗਏ ਸੀ। ਤੇ ਅੱਜ ਕਈ ਬੱਚੇ ਤਾਂ ਐਸੇ ਵੀ ਨੇ ਜਿਹੜੇ ਆ ਕੇ ਸੇਵਾ ਕਰ ਰਹੇ ਨੇ, ਅੱਜ ਉਲਟਾ ਦਸਤਾਰਾਂ ਸਿਖਾ ਰਹੇ ਨੇ ਉੱਥੇ ਉਰੇ।
ਇਹ ਵੀ ਗੱਲ ਸੁਣਨ ਨੂੰ ਮਿਲਦੀ ਹੈ ਕਿ ਜਿਹੜੀ ਇੱਕ ਦਸਤਾਰ ਹੈ ਸਾਡੀ ਸ਼ਾਨ ਤਾਂ ਹੈਗੀ ਹੈ, ਪਰ ਕਿਤੇ ਨਾ ਕਿਤੇ ਬਹੁਤ ਸਾਰੇ ਬੱਚੇ ਇੱਦਾਂ ਦੇ ਨੇ ਜੋ ਆਪਣੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਸਹੀ ਕਰ ਰਹੇ ਨੇ ਇੱਕ ਐਜ਼ ਏ dastar coach.
ਬਿਲਕੁਲ ਕਰ ਰਹੇ ਨੇ ਜੀ, ਮੇਰੇ ਨਾਲ ਖੜੇ ਨੇ ਵੀਰ, ਇਹ ਲੁਧਿਆਣੇ ਤੋਂ ਨੇ, ਇਹ ਇੱਕ ਸੌ ਛੇ ਕੰਪੀਟੀਸ਼ਨ ਜਿੱਤ ਚੁੱਕੇ ਨੇ ਜੀ, ਮੋਟਰਸਾਈਕਲ ਇਨਾਮ ਜਿੱਤ ਚੁੱਕੇ ਨੇ। ਆ ਪਿੱਛੇ ਖੜਾ ਵੀਰ ਜੀ, ਇਹ ਗਿਆਰਾਂ ਹਜ਼ਾਰ ਦੈਨਿਕ ਜਾਗਰਣ ਵਾਲਿਆਂ ਨੇ ਕਰਾਇਆ, ਉੱਥੋਂ ਜਿੱਤ ਕੇ ਆਏ ਨੇ। ਬਿਲਕੁਲ ਕਰ ਰਹੇ ਨੇ ਜੀ, ਆਪਣੇ ਪਰਿਵਾਰ ਦੀ ਮਦਦ ਵੀ ਕਰ ਰਹੇ ਨੇ, ਅਕੈਡਮੀਆਂ ਖੋਲ੍ਹ ਕੇ ਸਟੈਂਡ ਵੀ ਹੋ ਰਹੇ ਨੇ ਔਰ ਸਿੱਖੀ ਦਾ ਪ੍ਰਚਾਰ ਵੀ ਕਰ ਰਹੇ ਨੇ।
ਇਹਨਾਂ ਵੀਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਵੀਰੇ, ਜਿਵੇਂ ਤੁਹਾਡੀ ਉਪਲਬਧੀ ਦੀ ਗੱਲ ਕੀਤੀ ਵੀਰ ਨੇ, ਤਾਂ ਕਿੰਨੇ ਕੁ ਟਾਈਮ ਤੋਂ ਦਸਤਾਰ ਸਜਾ ਰਹੇ ਹੋ ਤੁਸੀਂ?
ਇਹ ਤਕਰੀਬਨ ਸੱਤ ਕੁ ਸਾਲਾਂ ਦਸਤਾਰ ਸਜਾ ਰਹੇ ਹਾਂ ਜੀ।
ਸ਼ੁਰੂ ਤੋਂ ਹੀ ਮਤਲਬ ਦਸਤਾਰ ਆਂਦੀ ਸੀ ਜਾਂ ਤੁਸੀਂ ਵੀ ਸਿੱਖੀ ਹੈ ਬਾਅਦ ਦੇ ਵਿੱਚ ਜਾਂ ਫਿਰ ਕੋਚ ਬਣੇ?
ਪਹਿਲਾਂ ਪਹਿਲਾਂ ਤਾਂ ਦੇਖ ਦੇਖ ਕੇ ਬੰਨ੍ਹਣੀ ਸ਼ੁਰੂ ਕੀਤੀ, ਤਾਂ ਫਿਰ ਮੇਰੇ ਜਿਹੜੇ ਉਸਤਾਦ ਜਿਹਨਾਂ ਨੂੰ ਕਹਿੰਦੇ ਆ ਉਸਤਾਦ ਪਵਿੱਤਰ ਸਿੰਘ ਸਿੱਧੂ, ਅਤੇ ਉਹਨਾਂ ਨੇ ਮੈਨੂੰ ਇਹਦੇ ਬਾਰੇ ਮਤਲਬ ਸਿੱਖਿਆ ਦਿੱਤੀ, ਦਸਤਾਰ ਸਿਖਾਈ, ਅਤੇ then ਫਿਰ ਆਪਾਂ ਅੱਗੇ ਤੋਂ ਅੱਗੇ ਚੱਲ ਪਏ ਜੀ।
ਕਿਸ ਕਿਸ ਤਰ੍ਹਾਂ ਦੇ ਜਿਹੜੇ ਪ੍ਰਾਈਜ਼ ਤੁਸੀਂ ਜਿੱਤ ਚੁੱਕੇ ਹੋ ਚੁੱਕੇ ਹੋ ਹੁਣ ਤੱਕ?
ਹੁਣ ਤੱਕ ਜੀ ਇਹ ਮੋਟਰਸਾਈਕਲ ਹੋ ਗਿਆ, ਕੈਸ਼ ਪ੍ਰਾਈਜ਼ ਬਹੁਤ ਜਿੱਤਿਆ ਜੀ, ਮੈਡਲ ਬਹੁਤ ਜਿੱਤੇ ਨੇ, ਸਿਲਵਰ ਮੈਡਲ, ਗੋਲਡ ਮੈਡਲ, ਇੱਦਾਂ ਕਾਫੀ ਇਨਾਮ ਜਿੱਤ ਚੁੱਕੇ ਹਾਂ ਜੀ।
ਤੇ ਹੁਣ ਮਾਣ ਮਹਿਸੂਸ ਹੁੰਦਾ ਆਪਣੇ ਆਪ ਤੇ?
ਬਹੁਤ ਮਾਣ ਮਹਿਸੂਸ ਹੁੰਦਾ ਜੀ। ਕਈ ਵੇਲੇ ਤਾਂ ਸੋਚਦੇ ਹੁੰਦੇ ਹਾਂ ਕਿ ਜੇ ਦਸਤਾਰ ਸਾਡੇ ਕੋਲ ਨਾ ਹੁੰਦੀ ਤਾਂ ਅੱਜ ਸਾਡੀ ਅੱਜ ਕੋਈ ਪਛਾਣ ਨਹੀਂ ਹੋਣੀ ਸੀ। ਅਸੀਂ ਵੀ ਇੱਕ ਆਮ ਜਿੱਦਾਂ ਲੋਕ ਹੁੰਦੇ ਨੇ ਉਹਦਾ ਵਾਂਗੂ ਰਹਿਣਾ ਸੀ।
ਜਿਹੜੇ ਨੌਜਵਾਨ ਅੱਜ ਵੀ ਦਸਤਾਰ ਇਹ ਕਹਿ ਕੇ ਨਹੀਂ ਬੰਨ੍ਹਦੇ, ਜਿਵੇਂ ਵੀਰ ਨੇ ਵੀ ਗੱਲ ਕੀਤੀ, ਯਾਰ ਸਾਨੂੰ ਬੰਨਣੀ ਬੰਨਣੀ ਨਹੀਂ ਆਉਂਦੀ, ਤੁਹਾਨੂੰ ਕੀ ਲੱਗਦਾ ਕਿ ਇਹ ਇੱਕ ਜੈਨੂਅਨ ਗੱਲ ਹੈ ਜਾਂ ਫਿਰ ਸਿਰਫ ਇੱਕ ਇਹ ਬਹਾਨਾ ਹੈ?
ਮੈਂ ਜਿੱਥੇ ਤੱਕ ਮੰਨਦਾ ਕਿ ਇਹ ਇੱਕ ਬਹਾਨਾ ਹੈ, ਕਿਉਂਕਿ ਨਾ ਜੀ ਮਤਲਬ ਕਿ ਅਸੀਂ ਸਰਦਾਰ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ, ਸਾਡੇ ਘਰਾਂ 'ਚ ਸ਼ੁਰੂ ਦਸਤਾਰਾਂ ਚੱਲ ਰਹੀਆਂ ਨੇ। ਬਸ ਇੱਕ ਆਪਾਂ ਕਹਿ ਦਈਏ ਨਾ ਜਿਵੇਂ ਪੱਛਮੀ ਹਵਾ ਲੱਗਣੀ ਹੈ, ਉਹ ਚੀਜ਼ ਹੈ। ਮਤਲਬ ਲੋਕੀ ਇੱਕ ਦੂਜੇ ਦੇਖਾ ਦੇਖੀ ਰੀਸ ਕਰਕੇ ਇਹ ਕੰਮ ਕਰ ਰਹੇ ਨੇ, ਪਰ ਬਹਾਨਾ ਦੇ ਤੌਰ 'ਤੇ ਇਹ ਗੱਲ ਕਹਿੰਦੇ ਕਿ ਸਾਨੂੰ ਦਸਤਾਰ ਸਜਾਣੀ ਨਹੀਂ ਆਉਂਦੀ।
ਬਹੁਤ ਸਾਰੇ ਜਿਹੜੇ ਕਲਾਕਾਰ ਸਿੰਗਰ, ਵੈਸੇ ਅੱਜ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਸਿੰਗਰ ਹੈ ਜਿਹਨੇ ਜਿਨ੍ਹਾਂ ਨੇ ਆਪਣੀ ਦਸਤਾਰ ਸਾਂਭੀ ਹੋਈ ਹੈ, ਪਰ ਕਈ ਅਜਿਹੇ ਵੀ ਨੇ, ਕਈ ਕਹਿ ਦਿੰਦੇ ਨੇ ਕਿ ਸਾਨੂੰ ਕੰਮ ਨਹੀਂ ਮਿਲਦਾ ਜੇਕਰ ਅਸੀਂ ਸਰਦਾਰ ਹੁੰਨੇ ਆ, ਹਨਾ, ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਇਹ ਤਾਂ ਉਹਨਾਂ ਲਈ ਵੀ ਇੱਕ ਨਾ ਮੈਂ ਇੱਕ ਹਿਸਾਬ ਦਾ ਮੰਨ ਲਵਾਂ ਤਾਂ ਗਲਤ ਗੱਲ ਹੀ ਹੈ, ਇੱਕ ਤਰ੍ਹਾਂ ਝੂਠ ਹੀ ਬੋਲਦੇ ਨੇ। ਹੁਣ ਜਿਵੇਂ ਦਿਲਜੀਤ ਦੋਸਾਂਝ ਵੀਰ ਹੈ, ਅਸੀਂ ਇਹਨਾਂ ਨੇ ਮੂਵੀ ਦੇ ਵਿੱਚ ਕੰਮ ਵੀ ਕੀਤਾ। ਹੋਰ ਕਈ ਵੀਰ ਐਸੇ ਨੇ ਜਿਵੇਂ ਰਣਜੀਤ ਬਾਵਾ ਵੀਰ ਹੋ ਗਿਆ, ਰਾਜਵੀਰ ਜਵੰਦਾ ਵੀਰ ਹੋ ਗਿਆ, ਇਹ ਵੀ ਦਸਤਾਰ ਸਾਂਭੀ ਫਿਰਦੇ ਨੇ, ਇਹਨਾਂ ਦਾ ਵੀ ਨਾਮ ਹੈ, ਇਹਨਾਂ ਨੂੰ ਵੀ ਕੰਮ ਮਿਲ ਰਿਹਾ। ਇਹ ਤਾਂ ਇੱਕ ਬਹਾਨਾ ਹੈ ਜੀ, ਜਿਹੜਾ ਨਹੀਂ ਬਣ ਜਿਹਨੂੰ ਨਹੀਂ ਬੰਨਣ ਦੇ ਹੈਗਾ ਕਿ ਇੱਕ ਆਪਾਂ ਕਹਿ ਦਈਏ ਕਿ ਅਵੇਸਲੇ ਜਿਹੇ ਹੋ ਜਾਣਾ, ਆਲਸ ਮਾਰ ਜਾਂਦੀ ਹੈ ਬੰਦਿਆਂ ਨੂੰ, ਇਹ ਸਿਰਫ ਇੱਕ ਉਹ ਚੀਜ਼ ਹੈ ਜੀ।
ਤੁਸੀਂ ਸਹਿਮਤ ਹੋ ਵੀਰ ਦੀ ਗੱਲ ਨਾਲ?
ਸਹਿਮਤ ਵੀ ਹਾਂ ਜੀ ਇਹਦੇ ਬਾਰੇ। ਮੈਂ ਚਾਹਾਂਗਾ ਵੀ ਇੱਕ ਸਾਡੇ ਕੋਲ ਵੀਰ ਹੈ ਜਿਹੜਾ ਨਾਈ ਸੀ, ਦਸਤਾਰ ਸਜਾਈ ਉਹਨੇ ਤੇ ਆਪਣਾ ਰੁਜ਼ਗਾਰ ਵੀ ਬਦਲਿਆ, ਸਰਦਾਰ ਪਰਮਿੰਦਰ ਸਿੰਘ ਜੀ ਮੇਰੇ ਭਰਾ। ਇਹ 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 ਤੁਹਾਨੂੰ ਦੱਸਣਗੇ ਉਹਨਾਂ ਬਾਰੇ ਬਰੀਫ ਦੇ ਵਿੱਚ। ਇਹ ਮੈਂ ਚਾਹਾਂਗਾ ਵੀ ਉਹਨਾਂ ਉਹਦੇ ਬਾਰੇ ਡਿਟੇਲ 'ਚ ਤੁਹਾਨੂੰ ਦੱਸਣ ਇਹ ਵੀ ਉਹ ਵੀਰ ਨੇ ਕਿਵੇਂ ਆਪਣਾ ਰੁਜ਼ਗਾਰ ਬਦਲਿਆ, ਕੀ ਕੀਤਾ ਔਰ ਅੱਜ ਕੀ ਕਰ ਰਿਹਾ, ਇਹ ਤੁਹਾਨੂੰ ਉਹਨਾਂ ਬਾਰੇ ਜਾਣੂ ਕਰਾਉਣਗੇ।
ਤਾਂ ਬੜੀ ਮਾਣ ਵਾਲੀ ਗੱਲ ਹੈ, ਕਿਸੇ ਵਕਤ ਬੰਦਾ ਕੇਸ ਕੱਟਦਾ ਸੀ ਤੇ ਅੱਜ ਉਹੀ ਕੇਸ ਰੱਖਣ ਦੀ ਜਿਹੜੀ ਅਪੀਲ ਕਰਦਾ ਲੋਕਾਂ ਨੂੰ। ਦਸਤਾਰ ਕੋਚ ਹੈ ਤੇ ਕਿਸੇ ਵਕਤ ਕੇਸ ਕੱਟ ਕੇ ਆਪਣਾ ਰੋਜ਼ਗਾਰ ਚਲਾਉਂਦਾ ਸੀ ਤੇ ਅੱਜ ਦਸਤਾਰ ਕੋਚ ਬਣ ਕੇ ਲੋਕਾਂ ਦੇ ਦਸਤਾਰਾਂ ਸਜਾ ਕੇ ਆਪਣਾ ਰੋਜ਼ਗਾਰ ਚਲਾਉਂਦਾ, ਤਾਂ ਉਹਦੇ ਬਾਰੇ ਜਾਣਕਾਰੀ ਲਵਾਂਗੇ। ਤਾਂ ਵੀਰ, ਬੜੀ ਸੋਹਣੀ ਗੱਲ ਸੁਣਨ ਨੂੰ ਮਿਲੀ ਹੈ।
ਦੇਖੋ ਜੀ, ਪਹਿਲੀ ਗੱਲ ਇਹੀ ਹੈ ਕਿ ਦਸਤਾਰ ਨਾ ਬੰਨਣ ਦਾ ਇੱਕ ਬਹਾਨਾ ਹੀ ਹੁੰਦਾ। ਅਤੇ ਜੇ ਮੈਂ ਗੱਲ ਕਰਾਂ ਨਾ, ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਇਹ ਇੰਡਸਟਰੀ ਹੈ ਇਹਦੇ ਵਿੱਚ ਸ ਜਿਹੜੀ ਪੱਗ ਨੂੰ ਮਹੱਤਤਾ ਨਹੀਂ ਦਿੱਤੀ, ਪਰ ਇਹ ਗੱਲ ਬਿਲਕੁਲ ਝੂਠ ਹੈ। ਮੈਂ ਜੇ ਆਪਣੀ ਗੱਲ ਕਰਾਂ, ਪਹਿਲੀ ਗੱਲ ਤਾਂ ਮੈਂ ਬਾਈ ਪ੍ਰੋਫੈਸ਼ਨ ਵੀ ਸਿੰਗਰ ਹਾਂ ਜੀ, ਠੀਕ ਹੈ। ਮੇਰੇ ਵੀ ਕਾਫੀ ਟਰੈਕ ਟਰੈਕ ਆ ਚੁੱਕੇ ਨੇ। ਜਦੋਂ ਮੇਰਾ ਪਹਿਲਾ ਡੈਬਿਊ ਟਰੈਕ ਆਇਆ ਤਾਂ ਮੇਰੇ ਵੀ ਡਾਇਰੈਕਟਰ ਨੇ ਮੈਨੂੰ ਇਹੀ ਗੱਲ ਬੋਲੀ, ਮੈਂ ਤੁਹਾਨੂੰ ਸੁਣਾਉ ਜ਼ਰੂਰ ਸੁਣਾਊਂਗਾ ਜੀ। ਤਾਂ ਮੇਰੇ ਵੀ ਡਾਇਰੈਕਟਰ ਨੇ ਇਹ ਗੱਲ ਬੋਲੀ ਕਿ ਯਾਰ ਇਹ ਜਿਹੜਾ ਤੇਰਾ ਪ੍ਰੋਫੈਸ਼ਨ ਹੈ ਨਾ, ਇਹ ਇਸ ਤਰ੍ਹਾਂ ਦਾ ਹੈ ਕਿ ਤੈਨੂੰ ਅੱਗੇ ਚੱਲ ਕੇ ਦਾੜ੍ਹੀ ਕਟਾਉਣੀ ਪੈ ਸਕਦੀ ਆ, ਵੀ ਹੋ ਸਕਦਾ ਤੈਨੂੰ ਵਾਲ ਕਟਾਉਣੇ ਪੈਣ, ਹੋ ਸਕਦਾ ਤੈਨੂੰ ਦਸਤਾਰ ਵੀ ਲਾਉਣੀ ਪਵੇ,
ਮਤਲਬ ਇੰਡਸਟਰੀ ਦੇ ਬੰਦਿਆਂ ਨੇ ਇਹ ਗੱਲ ਕਹੀ ਤੁਹਾਨੂੰ ਵੀ ਜੇ ਤੂੰ ਸਿੰਗਰ ਬਣਨਾ ਹੈ ਤਾਂ ਤੈਨੂੰ ਦਸਤਾਰ ਜਾਂ ਆਪਣੀ ਦਾੜੀ ਕਟਾਣੀ ਪੈ ਸਕਦੀ ਹੈ।
ਕਟਾਉਣੀ ਪੈ ਸਕਦੀ ਆ। ਤਾਂ ਮੈਂ ਇਹੀ ਗੱਲ ਕਹੀ, ਮੈਂ ਕਿਹਾ ਜਿਹੜੀ ਧਰਤੀ ਤੋਂ ਮੈਂ ਬਿਲੋਂਗ ਕਰਦਾ, ਮੇਰੀ ਜ਼ਮੀਰ ਨਹੀਂ ਅਲਾਓ ਕਰਦੀ ਪਹਿਲੀ ਗੱਲ ਤਾਂ, ਹੈ ਨਾ, ਅਤੇ ਦਸਤਾਰ ਜਾਂ ਦਾੜ੍ਹੀ ਕਟਾਉਣਾ ਤਾਂ ਬੜੀ ਦੂਰ ਦੀ ਗੱਲ ਹੈ। ਅਤੇ ਅਗਲੀ ਗੱਲ ਆ ਜਾਂਦੀ ਹੈ ਵੀ ਸਾਡੇ ਕੋਲ ਅੱਜ ਤੋਂ ਤਕਰੀਬਨ ਤਿੰਨ ਚਾਰ ਸਾਲ ਪਹਿਲਾਂ ਇੱਕ ਬਠਿੰਡੇ ਤੋਂ ਵੀਰ ਆਇਆ ਸੀਗਾ, ਉਹਦਾ ਨਾਮ ਸੀ, ਜਿਹਨਾਂ ਦੀ ਗਗਨਦੀਪ ਸਿੰਘ ਨੇ ਗੱਲ ਕੀਤੀ, ਉਹਦਾ ਨਾਮ ਸੀਗਾ ਸੁਸ਼ੀਲ ਕੁਮਾਰ, ਅਤੇ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਸੀ ਉਹ। ਅਤੇ ਉਹ ਜਦੋਂ ਸਾਡੇ ਕੈਂਪ ਦੇ ਵਿੱਚ ਆਏ ਤਾਂ ਉਹ ਸਾਰਾ ਕੁਛ ਜੋ ਤਾਮਝਾਮ ਸੀਗਾ ਦੇਖ ਕੇ ਬੜੇ ਪ੍ਰਭਾਵਿਤ ਹੋਏ ਉਹ। ਉਹ ਸਾਨੂੰ ਫਿਰ ਪ੍ਰੋਮਿਸ ਕਰਕੇ ਗਏ ਕਿ ਯਾਰ ਜਦੋਂ ਮੈਂ ਅਗਲੇ ਸਾਲ ਆਊਂਗਾ ਮੈਂ ਸਰਦਾਰ ਬਣ ਕੇ ਆਊਂਗਾ। ਮੈਂ ਉਹਨੂੰ ਪੁੱਛਿਆ, ਭਾਈ ਤੁਹਾਡਾ ਨਾਮ ਕੀ ਆ? ਕਹਿੰਦਾ ਸੁਸ਼ੀਲ ਕੁਮਾਰ। ਮੈਨੂੰ ਲੱਗਿਆ ਵੀ ਸ਼ਾਇਦ ਵੈਸੇ ਹੀ ਮਜ਼ਾਕ 'ਚ ਬੰਦੇ ਨੇ ਜਾਂ ਉਂਝ ਹੀ ਠਾਠ ਬਾਠ ਦੇਖ ਕੇ ਕਹਿ ਤਾ ਕਿ ਵੀ ਨਹੀਂ, ਇੱਦਾਂ ਨਹੀਂ ਕਰ ਸਕਦਾ ਬੰਦਾ, ਨਾ। ਤਾਂ ਤਕਰੀਬਨ ਇੱਕ ਸਾਲ ਪਹਿਲਾਂ ਸਾਡੇ ਕੋਲ ਵੀਰਾ ਦੁਬਾਰਾ ਆਇਆ, ਤਾਂ ਉਹਨੇ ਜਿਹੜੀ ਸੀਗੀ ਆਪਣੇ ਦਾੜ੍ਹੀ ਵਧਾਈ ਹੋਈ ਸੀ, ਪੂਰਾ ਪ੍ਰੋਪਰ ਸਰਦਾਰ ਬਣਿਆ ਹੋਇਆ ਸੀਗਾ। ਤਾਂ ਉਹਨੇ ਮੈਨੂੰ ਆ ਕੇ ਫਿਰ ਆਪਣੀ ਫੋਟੋ ਦਿਖਾਈ, ਫੋਟੋ ਦਿਖਾਈ, ਕਹਿੰਦਾ ਭਾਈ ਤੁਸੀਂ ਮੈਨੂੰ ਪਛਾਣਿਆ? ਕਹਿੰਦਾ ਨਹੀਂ ਭਾਜੀ। ਕਹਿੰਦਾ ਭਾਜੀ ਮੈਂ ਸੁਸ਼ੀਲ ਕੁਮਾਰ, ਮੈਂ ਨਾਈ ਦਾ ਕੰਮ ਕਰਦਾ ਹੁੰਦਾ ਸੀ ਮੈਂ, ਅਤੇ ਅੱਜ ਮੇਰੀ ਜਿਹੜੀ ਜ਼ਿੰਦਗੀ ਆ ਪੂਰੀ ਤਰ੍ਹਾਂ ਚੇਂਜ ਹੋ ਚੁੱਕੀ ਆ, ਵੀ ਹੁਣ ਮੇਰਾ ਨਾਮ ਸਰਦਾਰ ਸੁਸ਼ੀਲ ਸਿੰਘ ਖਾਲਸਾ ਬਣ ਗਿਆ ਮੈਂ। ਈਵਨ ਕਿ ਮੇਰੇ ਪਰਿਵਾਰ ਨੇ ਵੀ ਮੇਰਾ ਜਿਹੜਾ ਹੈਗਾ ਮੈਨੂੰ ਬੜੇ ਮੇਰੇ ਅਗੇਂਸਟ ਚੱਲੇ, ਮੇਰੇ ਗਾਲਾਂ ਵੀ ਪਈਆਂ, ਬੜਾ ਕੁਛ ਹੋਇਆ, ਪਰ ਕਹਿੰਦਾ ਹੁਣ ਹੌਲੀ ਹੌਲੀ ਜਿਹੜਾ ਮੇਰਾ ਪਰਿਵਾਰ ਵੀ ਆ ਉਹ ਮੈਨੂੰ ਓਬਜ਼ਰਵ ਕਰਨ ਲੱਗ ਗਿਆ ਕਹਿੰਦਾ। ਤਾਂ ਇਹ ਬੜੀ ਵੱਡੀ ਗੱਲ ਹੈ ਜੀ ਇਹ। ਹਾਂਜੀ ਹਾਂ।
ਤਾਂ ਬਹੁਤ ਸੋਹਣੀ ਗੱਲ ਤੁਸੀਂ ਸਾਂਝੀ ਕੀਤੀ। ਤਾਂ ਸਾਡੇ ਨਾਲ ਇੱਕ ਸਿੰਘ ਸਾਹਿਬ ਵੀ ਮੌਜੂਦ ਨੇ। ਤਾਂ ਸਰ, ਦਸਤਾਰ ਬੰਦੇ ਦੀ ਜ਼ਿੰਦਗੀ 'ਚ ਕਿੰਨਾ ਕੁ ਅਸਰ ਕਰਦੀ ਹੈ ਬੰਦੇ ਦੀ ਜ਼ਿੰਦਗੀ ਨੂੰ ਬਦਲਣ ਦੇ ਲਈ?
ਇੱਕ ਦਸਤਾਰ ਹੀ ਹੈ ਵੀਰੇ ਇਹੋ ਜਿਹੀ ਜਿਹਦੇ ਬਿਨਾਂ ਅਸੀਂ ਰਹਿ ਨਹੀਂ ਸਕਦੇ। ਇਹ ਅਸੀਂ ਇੱਕ ਟਾਈਮ ਸਜਾਉਂਦੇ ਹਾਂ ਤੇ ਸਾਨੂੰ ਸਾਰਾ ਦਿਨ ਸਜਾ ਕੇ ਰੱਖਦੀ ਆ, ਹਨਾ। ਆਪਣਾ ਵੀ ਪੇਸ਼ਾ ਪ੍ਰੋਫੈਸ਼ਨਲ ਟਰਬਨ ਸੈਂਟਰ ਦਾ ਹੀ ਹੈ, ਟਰਬਨ ਟ੍ਰੇਨਿੰਗ ਸੈਂਟਰ ਹੈ। ਇਹਦੇ ਵਿੱਚ ਜਦੋਂ ਅਸੀਂ ਕਿਸੇ ਵਿਆਹ ਵਾਲੇ ਮੁੰਡੇ ਦੇ ਪੱਗ ਬੰਨ੍ਹਦੇ ਹਾਂ ਨਾ, ਤਾਂ ਉਹ ਲੱਖ ਰੁਪਏ ਦੀ ਸ਼ੇਰਵਾਨੀ ਲਿਆਂਦਾ, ਪਰ ਸਿਰ 'ਤੇ ਉਹਦੇ ਪੱਗ ਨਾ ਹੋਵੇ ਤਾਂ ਉਹ ਬਹੁਤ ਅੱਧਾ ਲੱਗਦਾ, ਤੇ ਉਹ ਅੱਸੀ ਪਰਸੈਂਟ ਪੂਰਾ ਦਸਤਾਰ ਨਾਲ ਹੀ ਹੁੰਦਾ। ਤੇ ਦਸਤਾਰ ਦੀ ਬਹੁਤ ਜ਼ਿਆਦਾ ਮਹੱਤਤਾ ਹੈ, ਬਹੁਤ ਵੈਲਿਊ ਹੈ। ਜਦੋਂ ਕੈਂਪ ਦੀ ਸਟਾਰਟਿੰਗ ਕੀਤੀ ਸੀ ਉਦੋਂ ਇੰਨੀ ਸਾਡੇ ਨਾਲ ਵੀਰ ਨਹੀਂ ਜੁੜੇ ਸੀ। ਹੁਣ ਸਾਨੂੰ ਇੰਨਾ ਵਧੀਆ ਇੱਕ ਸਟੇਟਸ ਮਿਲ ਰਿਹਾ, ਇੱਕ ਲੈਵਲ ਮਿਲ ਰਿਹਾ, ਇੱਕ ਪ੍ਰਾਊਡ ਫੀਲ ਹੋ ਰਿਹਾ ਕਿ ਸਾਡੇ ਨਾਲ ਕਾਫੀ ਵੀਰ ਜੁੜ ਗਏ ਨੇ, dastar coach ਵੀ, ਟ੍ਰੇਨਿੰਗ ਵਾਲੇ ਵੀ, ਬੰਨ੍ਹਣ ਵਾਲੇ ਵੀ।
ਇਹ ਵੀ ਇੱਕ ਅਹਿਮ ਰੋਲ ਹੈ ਨਾ, ਜਿਵੇਂ ਹੁਣ ਨਵੇਂ ਨਵੇਂ ਨੌਜਵਾਨ ਮੁੰਡੇ ਆ ਰਹੇ ਨੇ, ਸੋਹਣੀ ਸੋਹਣੀਆਂ ਦਸਤਾਰਾਂ ਸਜਾਉਂਦੇ ਨੇ, ਤਾਂ ਸਿੰਗਰ ਐਕਟਰ ਉਹਨਾਂ ਦੀ ਰੀਸਾਂ ਕਰਦੇ ਨੇ, ਉਦੋਂ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਪੂਰਾ।
ਹੂੰ ਬਿਲਕੁਲ ਸਹੀ ਹੈ ਤੁਹਾਡੀ ਗੱਲ। ਇਹਦੇ ਵਿੱਚ ਇਹੀ ਹੈ ਕਿ ਉਹਨਾਂ ਨੂੰ ਦੇਖ ਕੇ ਲੋਕੀ ਕਾਪੀ ਕਰਦੇ ਆ ਨਾ, ਟ੍ਰੈਂਡ ਚੱਲ ਹੀ ਉਹਨਾਂ ਤੋਂ ਰਿਹਾ। ਪਰ ਸਾਨੂੰ ਇਹ ਖੁਸ਼ੀ ਹੁੰਦੀ ਹੈ ਕਿ ਚਲੋ ਉਹਨਾਂ ਦੇ ਕਟਿੰਗ ਹੈ, ਕੋਈ ਗੱਲ ਨਹੀਂ, ਪਰ ਉਹ ਦਸਤਾਰ ਨੂੰ ਲੈ ਕੇ ਕਿਤੇ ਪ੍ਰਮੋਟ ਤਾਂ ਕਰ ਰਹੇ ਆ ਨਾ ਸਾਡੀ ਜਨਤਾ ਨੂੰ। ਜਿਹੜੇ ਇੱਕ ਦੋ ਸਿੰਗਰ ਆਏ ਸੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਕਿਸੇ ਨੇ ਦਾੜ੍ਹੀ ਵਧਾ ਲਈ, ਕਿਸੇ ਨੇ ਬਾਲ ਖੜੇ ਕਰ ਲਏ, ਉਹ ਲੋਕਾਂ ਨੇ ਉੱਦਾਂ ਦਾ ਟ੍ਰੈਂਡ ਚਲਾ ਲਿਆ। ਪਰ ਸਾਡੇ ਗਿਣਤੀ ਦੇ ਸਿੰਗਰ ਇਹੋ ਜਿਹੇ ਨੇ ਵੀਰ ਜਿਨ੍ਹਾਂ ਨੇ ਦਸਤਾਰ ਨੂੰ ਪ੍ਰਮੋਟ ਕੀਤਾ, ਆਪਣੀ ਆਊਟਫਿਟ ਨੂੰ ਪ੍ਰਮੋਟ ਕੀਤਾ, ਤੇ ਉਹਨੂੰ ਰੱਖ ਉਹਦੇ ਨਾਲ ਜੁੜ ਕੇ ਉਹਨੂੰ ਆਪਣਾ ਰੁਤਬਾ ਬਣਾ ਕੇ, ਤੇ ਅੱਜ ਮੁੰਡੇ ਦਸਤਾਰਾਂ ਤੋਂ ਦੇਖ ਰਹੇ ਹੋ ਸਾਰਿਆਂ ਦੇ ਇੱਕੋ ਹੀ ਸਟਾਈਲ ਬੰਨਿਆ ਹੋਇਆ ਵੱਟਾਂ ਵਾਲਾ, ਹਨਾ, ਤੇ ਤੁਹਾਡੀ ਵੀ ਉਹੀ ਦਸਤਾਰ ਬੰਨੀ ਹੋਈ ਹੈ ਵੱਟਾਂ ਵਾਲੀ। ਇਹ ਸਾਡੇ ਜੱਸੜ ਬਾਈ ਸਤਿੰਦਰ ਸਰਤਾਜ ਪੁਰਾਣੇ ਰਿਵਾਜਾਂ ਨੂੰ ਦੁਬਾਰਾ ਵਾਪਸ ਲਿਆ ਕੇ ਇਹਨੂੰ ਪ੍ਰਮੋਟ ਕਰ ਰਹੇ ਨੇ। ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦੀ ਹਾਂ।
ਤਾਂ ਹੁਣ ਕਿਸ ਤਰ੍ਹਾਂ ਦੇ ਜਿਹੜੇ ਅੱਗੇ ਉਪਰਾਲੇ ਕੀਤੇ ਜਾ ਰਹੇ ਨੇ ਨੌਜਵਾਨਾਂ ਦੇ ਲਈ?
ਵੀਰੇ, ਇਹ ਜਿਹੜਾ ਸਾਰੇ ਵੀਰਾਂ ਨਾਲ ਰਲ ਕੇ ਗਿਆਰਾਂ ਸਾਲ ਤੋਂ ਦਸਤਾਰ ਕੈਂਪ ਸਾਡਾ ਚੱਲ ਰਿਹਾ ਹੈ, ਗਿਆਰ੍ਹਵਾਂ ਦਸਤਾਰ ਕੈਂਪ ਹੈ। ਇਹਦੇ ਵਿੱਚ ਇਹੀ ਚੀਜ਼ ਸਾਨੂੰ ਮਿਲ ਰਹੀ ਹੈ ਕਿ ਅਸੀਂ ਇਸ ਨੂੰ ਵੱਧ ਤੋਂ ਵੱਧ ਹੋਰ ਕੀ ਕਰੀਏ ਜਿਹਦੇ 'ਚ ਅਸੀਂ ਇਹਦੀ ਪ੍ਰਮੋਸ਼ਨ ਕਰ ਸਕੀਏ, ਹਨਾ। ਅਸੀਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ, ਇਕੱਲੇ ਇਕੱਲੇ ਨੂੰ ਵੀਰ ਨੂੰ ਜਿਹੜਾ ਆਇਆ ਸਾਡੇ ਨਾਲ ਸੇਵਾ ਕਰ ਰਿਹਾ, ਉਹਨਾਂ ਦਾ ਸਨਮਾਨ ਕਰਦੇ ਹਾਂ ਪ੍ਰੋਪਰ, ਹਨਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨਾਲ ਅਸੀਂ ਆਪਣੇ ਨਾਲ ਸਾਨੂੰ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦਾ ਪੂਰਾ ਸਹਿਯੋਗ ਹੈ, ਸਾਨੂੰ ਉੱਥੇ ਸਟੇ ਕਰਨ ਲਈ ਰੂਮ ਵੀ ਮਿਲਦੇ ਆ, ਹਨਾ, ਹਰ ਚੀਜ਼ ਦਾ ਉਹਨਾਂ ਦਾ ਪ੍ਰਬੰਧ ਕਰ ਰਹੇ ਹਾਂ। ਜਿਹੜੇ ਵੀਰ ਹੋਰ ਸਾਡੇ ਨਾਲ ਜੁੜ ਰਹੇ ਨੇ, ਅਸੀਂ ਉਹਨਾਂ ਨੂੰ ਵੀ ਪ੍ਰਮੋਸ਼ਨ ਦੇ ਨਾਲ ਨਾਲ ਰਹੇ ਹਾਂ। ਇਹਦੇ ਵਿੱਚ ਅਸੀਂ ਹੋਰ ਪ੍ਰਮੋਸ਼ਨ ਕਰਨ ਦਾ ਤਰੀਕਾ ਲੱਭ ਰਹੇ ਹਾਂ ਕਿ ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ ਕੈਂਪ ਲਾਈਏ। ਕਿਤੋਂ ਸਾਨੂੰ ਕਾਲ ਆਉਂਦੀ ਹੈ ਤੇ ਅਸੀਂ ਉੱਥੇ ਜਾ ਕੇ ਫ੍ਰੀ ਆਫ ਕੋਸਟ ਆਪਣਾ ਕੈਂਪ ਲਾਉਂਦੇ ਹਾਂ।
ਤਾਂ ਹੁਣ ਸਾਰੇ ਨੌਜਵਾਨ ਵੀਰ ਖੜੇ ਨੇ, ਤਾਂ ਮੈਂ ਇੱਕ ਜ਼ਰੂਰ ਗੱਲ ਤੁਹਾਡੇ ਪੁੱਛਣਾ ਚਾਹੂੰਗਾ। ਮੈਂ ਨਾ ਪੰਜਾਬੀ ਭਾਸ਼ਾ ਨੂੰ ਲੈ ਕੇ ਗੱਲ ਜ਼ਰੂਰ ਕਰਨਾ ਚਾਹੂੰਗਾ। ਤਾਂ ਤੁਸੀਂ ਅੱਜ ਕੱਲ੍ਹ ਜੋ ਚੀਜ਼ ਦੇਖਣ ਨੂੰ ਮਿਲਦੀ ਹੈ ਸ਼ਹਿਰਾਂ ਦੇ ਵਿੱਚ, ਤਾਂ ਆਪਣੇ ਜਿਹੜੇ ਪੰਜਾਬੀ ਬੰਦੇ ਵੀ ਨੇ ਨਾ, ਉਹ ਬਾਹਰ ਦੇ ਬੰਦੇ ਨਾਲ ਹਿੰਦੀ 'ਚ ਗੱਲ ਕਰਦੇ ਨੇ। ਭਾਸ਼ਾ ਕੋਈ ਮਾੜੀ ਨਹੀਂ, ਮੇਰਾ ਇਹ ਮੰਨਣਾ ਹੈ ਠੀਕ ਹੈ, ਸਾਰੀ ਭਾਸ਼ਾ ਆਉਣੀ ਚਾਹੀਦੀ ਆ, ਪਰ ਮੈਨੂੰ ਇਹ ਲੱਗਦਾ ਕਿ ਅੰਗਰੇਜ਼ੀ ਭਾਸ਼ਾ ਨੂੰ ਇੱਕ ਸਰਟੀਫਿਕੇਟ ਬਣਾ ਲਿਆ ਪੜ੍ਹੇ ਲਿਖੇ ਹੋਣ ਦਾ, ਕਿ ਜਿਹੜਾ ਬੰਦਾ ਅੰਗਰੇਜ਼ੀ ਬੋਲਦਾ ਪੜ੍ਹਿਆ ਲਿਖਿਆ, ਤੇ ਜਿਹੜਾ ਬੰਦਾ ਪੰਜਾਬੀ ਬੋਲਦਾ ਉਹ ਫੀਲ ਕਰਦਾ ਕਿਤੇ ਨਾ ਕਿਤੇ ਨਾ ਕਿਤੇ ਮੈਨੂੰ ਅਨਪੜ੍ਹ ਨਾ ਕਹਿ ਦੇਣ।
ਜੀ,
ਤੁਸੀਂ ਇਹ ਚੀਜ਼ ਕਦੇ ਫੇਸ ਕੀਤੀ ਜਾਂ ਫਿਰ ਤੁਸੀਂ ਇਹ ਚੀਜ਼ ਮੰਨਦੇ ਹੋ?
ਨਹੀਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਹਰ ਇੱਕ ਦੀ ਆਪਣੀ ਆਪਣੀ ਭਾਸ਼ਾ ਆ। ਪਰ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਜੇ ਕੋਈ ਸਾਡੇ ਕੋਲੇ ਹਿੰਦੂ ਵੀਰ ਖੜਾ ਵਾ ਜਾਂ ਕੋਈ ਹੋਰ ਭਾਸ਼ਾ ਵਾਲਾ ਵੀਰ ਖੜਾ ਵਾ, ਅਸੀਂ ਆਪਣੀ ਭਾਸ਼ਾ ਨੂੰ ਉਹਦੇ ਨਾਲ ਭਾਸ਼ਾ ਜੋੜ ਕੇ ਉਹਦੇ ਨਾਲ ਬੋਲੀ ਬੋਲਣ ਲੱਗ ਜਾਂਦੇ ਹਾਂ। ਕਿਉਂਕਿ ਜ਼ਿਆਦਾਤਰ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਦੂਜੇ ਧਰਮ ਵਾਲਾ ਬੰਦਾ ਸਾਡੀ ਪੰਜਾਬੀ ਭਾਸ਼ਾ ਨਹੀਂ ਸਮਝ ਪਾਉਂਦਾ। ਅਸੀਂ ਉਦੋਂ ਮੈਨੇਜ ਕਰਦੇ ਹਾਂ ਕਿ ਯਾਰ ਵੀ ਅਸੀਂ ਉਹਨਾਂ ਨੂੰ ਕਿਸ ਵਰਡਿੰਗ ਦੇ ਵਿੱਚ, ਕਿਸ ਗੱਲ ਦੇ ਨਾਲ ਉਹਨਾਂ ਨੂੰ ਅਟੈਚ ਹੋਈਏ ਕਿ ਅਸੀਂ ਉਹਨੂੰ ਆਪਣੀ ਭਾਸ਼ਾ ਦਾ ਗਿਆਨ ਦੇ ਸਕੀਏ। ਇਸ ਚੀਜ਼ ਦੀ ਬਹੁਤ ਜ਼ਰੂਰਤ ਆ। ਦਸਤਾਰਾਂ ਨਾਲ ਵੀ ਅਸੀਂ ਜੁੜੇ ਹੋਏ ਹਾਂ ਕਿਉਂਕਿ ਜੋ ਸਾਡੇ ਕੋਲ ਹੁਨਰ ਹੈ ਅਸੀਂ ਉਹਦੇ ਨਾਲ ਜੁੜ ਰਹੇ ਹਾਂ, ਹਨਾ। ਸਾਡੀ ਕੋਸ਼ਿਸ਼ ਹੈ ਕਿ ਊੜਾ ਤੇ ਜੂੜਾ ਦੋਨੋਂ ਚੀਜ਼ਾਂ ਜ਼ਰੂਰੀ ਨੇ, ਹਨਾ। ਊੜਾ ਵੀ ਹੁਣ ਮੁੰਡੇ ਸੰਭਾਲਣ ਲੱਗੇ ਨੇ, ਜੂੜਾ ਵੀ ਸੰਭਾਲਣ ਲੱਗੇ ਨੇ, ਪਰ ਹੁਣ ਜਿਹੜੀ ਨਵੀਂ ਪੀੜ੍ਹੀ ਆ, ਮੈਂ ਤੁਹਾਨੂੰ ਚੌਵੀ ਤਰੀਕ ਦੀ ਗੱਲ ਦੱਸਦਾ, ਮੈਂ ਦੁਕਾਨ ਤੇ ਆਪਣੀ ਸ਼ਾਪ ਤੇ ਦਸਤਾਰ ਬੰਨ੍ਹ ਰਿਹਾ ਇੱਕ ਮੁੰਡੇ ਦੇ, ਤੇ ਉਹ ਮੁੰਡਾ ਪੂਰਾ ਤਿਆਰ ਸ਼ਿਆਰ ਹੋ ਕੇ ਆਇਆ ਤੇ ਮੈਂ ਕਿਹਾ ਬੇਟਾ ਕਿੱਧਰ ਚੱਲੇ, fatehgarh sahib? ਕਹਿੰਦਾ ਨਹੀਂ ਵੀਰੇ, ਉੱਥੇ ਕੀ ਹੁੰਦਾ? ਮੈਂ ਕਿਹਾ ਯਾਰ ਕਮਾਲ ਹੋ ਗਈ ਤੇਰੇ ਵਾਲੀ। ਮੈਂ ਕਿੰਨੇ ਸਾਲ ਦਾ? ਕਹਿੰਦਾ ਉੱਨੀ ਸਾਲ ਦਾ। ਮੈਂ ਕਿਹਾ ਤੈਨੂੰ ਤੇਰੇ ਘਰਦਿਆਂ ਨੇ ਨਹੀਂ ਦੱਸਿਆ fatehgarh sahib ਕੀ ਹੋਇਆ ਸੀਗਾ? ਕਹਿੰਦਾ ਵੀਰੇ ਇੰਨਾ ਪਤਾ ਸੀਗਾ, ਮੈਂ ਫਿਲਮ ਦੇਖੀ ਸੀ ਚਾਰ ਸਾਹਿਬਜ਼ਾਦੇ, ਬਈ ਸਾਹਿਬਜ਼ਾਦੇ ਨੇ ਸ਼ਹੀਦੀ ਦਿੱਤੀ ਹੈ ਤੇ ਉਹਦੇ ਤੇ ਸਾਨੂੰ ਮਾਣ ਹੋਣਾ ਚਾਹੀਦਾ। ਮੈਂ ਕਿਹਾ ਤੂੰ ਜਾ ਕਿੱਥੇ ਰਿਹਾ? ਕਹਿੰਦਾ ਮੈਂ ਆਪਣੇ ਬਰਥਡੇ ਮਨਾਉਣ ਜਾ ਰਿਹਾ ਪੱਚੀ ਤਰੀਕ ਰਾਤੀ ਬਾਰਾਂ ਵਜੇ। ਸਾਡੇ ਉੱਥੇ ਲੁਧਿਆਣੇ ਕਾਫੀ ਇਸ ਚੀਜ਼ ਨੂੰ ਪ੍ਰਮੋਟ ਹੈ, ਪ੍ਰਮੋਸ਼ਨ ਕਰਦੇ ਨੇ ਉਹ, ਕਾਫੀ ਇੱਕ ਵੱਡੀ ਪਤਾ ਨਹੀਂ ਇੱਕ ਜਗ੍ਹਾ ਬਣੀ ਹੋਈ ਆ ਉੱਥੇ ਵੀ। ਮੈਂ ਹੈਰਾਨ ਆ, ਮੈਂ ਕਿਹਾ ਕਿੰਨੇ ਬੱਚੇ ਆ ਰਹੇ? ਕਹਿੰਦਾ ਵੀਰੇ ਡੇਢ ਸੌ ਫਰੈਂਡ ਆ ਮੇਰਾ, ਸਾਰੇ ਸਕੂਲ ਵਾਲੇ ਫਰੈਂਡ, ਤੇ ਸਾਰੇ ਕਹਿੰਦਾ ਦੋ ਦੋ ਹਜ਼ਾਰ ਪੰਜ ਪੰਜ ਹਜ਼ਾਰ ਰੁਪਏ ਪੇ ਕਰ ਰਹੇ ਨੇ। ਤੇ ਉਹ ਮੈਂ ਹੈਰਾਨ ਆ ਵੀ ਉਹਦੇ ਪੰਜ ਦਸ ਲੱਖ ਰੁਪਏ ਲਾ ਕੇ ਉਹਨਾਂ ਨੇ ਆਪਣਾ ਫੰਕਸ਼ਨ ਮਨਾਇਆ ਹੋਣਾ ਵਾ, ਪਰ ਉਹਨਾਂ 'ਚੋਂ ਕਿਸੇ ਨੂੰ ਨਹੀਂ ਪਤਾ ਕਿ fatehgarh sahib ਕੀ ਹੋਇਆ ਵਾ। ਉਹਨਾਂ ਨੂੰ ਇੰਨਾ ਪਤਾ ਕ੍ਰਿਸਮਸ ਪਲੱਸ ਮੈਂ ਆਪਣਾ ਬਰਥਡੇ ਇੰਜੋਏ ਕਰਨ ਜਾ ਰਿਹਾ।
ਕਿਤੇ ਨਾ ਕਿਤੇ ਮੰਨਦੇ ਹੋ ਕਿ ਜਿਹੜੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਨਹੀਂ ਜਾਣਕਾਰੀ ਹੈਗੀ, ਤਾਂ ਮਾਂ-ਬਾਪ ਦਾ ਵੀ ਇਹਦੇ 'ਚ ਇੱਕ ਅਹਿਮ ਰੋਲ ਹੈਗਾ ਹੈ ਕਿ ਉਹ ਨਹੀਂ ਦੱਸਦੇ?
ਹਾਂਜੀ, ਬਿਲਕੁਲ ਹੈ ਜੀ। ਸਭ ਤੋਂ ਪਹਿਲਾਂ ਜੜ੍ਹ ਹੀ ਮਾਪਿਓ ਤੋਂ ਆ। ਸਾਡੇ ਮਾਪਿਓ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਹੈ ਕਿ ਸਾਡਾ ਬੱਚਾ ਕਿੱਧਰ ਜਾ ਰਿਹਾ। ਜਦੋਂ ਬੱਚੇ ਵੱਡੇ ਹੋ ਜਾਂਦੇ ਨੇ, ਫਿਰ ਸਾਨੂੰ ਮੈਨੂੰ ਵੀ ਬਈ ਕੱਲੀਆਂ ਕਾਲਾਂ ਆਉਂਦੀਆਂ ਨੇ ਕਿ ਸਰ ਤੁਸੀਂ ਇਹਨੂੰ ਪੱਗ ਸਿਖਾ ਰਹੇ ਹੋ, ਨਾਲ ਨਾਲ ਇਹਨੂੰ ਨਾ ਸਮਝਾਓ ਆਹ ਚੀਜ਼ ਨਹੀਂ ਕਰੀਦੀ। ਸਭ ਤੋਂ ਪਹਿਲਾਂ ਰੋਲ ਮਾਪਿਓ ਦਾ ਆ, ਉਹ ਮਾਪਿਓ ਦੱਸਣ ਕਿ ਬੇਟਾ ਆਹ ਗਲਤ ਆ, ਆਹ ਸਹੀ ਆ, ਹਨਾ। ਮੈਨੂੰ ਨਾ ਕਈ ਵਾਰੀ ਇਹ ਚੀਜ਼ ਸੁਣ ਕੇ ਆਪਣੇ ਆਪ ਨੂੰ ਫੀਲ ਕਰਕੇ ਮਨ ਭਰਦਾ ਕਿ ਜਿਹੜੇ ਹੁਣ ਸਾਡੇ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹ ਰਹੇ ਆ, ਪੰਜਾਬੀ ਦਾ ਉਹਨਾਂ ਨੇ ਖਤਮ ਹੀ ਕਰ ਦਿੱਤੀ। ਪੰਜਾਬੀ ਜਿਹੜੇ ਬੱਚੇ ਸੁਣਾਉਂਦੇ ਨੇ, ਉੱਧਰ ਸਾਡਾ ਕੈਂਪ ਲੱਗਿਆ ਹੋਇਆ ਵਿਕਾਸ ਫਾਊਂਡੇਸ਼ਨ ਦਾ, ਉਹ ਉੱਥੇ ਵੀ ਦੋ ਬੱਚਿਆਂ ਨੂੰ ਪੁੱਛਿਆ ਗਿਆ, ਕਹਿੰਦੇ ਸਰ ਅਸੀਂ ਪੰਜਾਬੀ ਬੋਲਦੇ ਹਾਂ ਸਕੂਲ ਸਾਨੂੰ ਪਨਿਸ਼ਮੈਂਟ ਮਿਲਦੀ ਆ। ਅਸੀਂ ਪੰਜਾਬੀ ਨੂੰ ਖਤਮ ਕਰਦੇ ਜਾ ਰਹੇ ਹਾਂ ਕਨਵੈਂਟ ਸਕੂਲਾਂ ਦੇ ਵਿੱਚ। ਉਹਦੇ ਨਾਲ ਕੀ ਹੋ ਰਿਹਾ, ਜਿਹੜੀ ਹੁਣ ਦੀ ਪਨੀਰੀ ਹੈ ਉਹ ਤਾਂ ਇੱਕ ਪਾਸਿਓਂ ਖਤਮ ਹੋ ਗਈ ਪੰਜਾਬੀ ਤੋਂ, ਠੀਕ ਆ, ਉਹ ਖਤਮ ਹੋਈ, ਉੱਪਰੋਂ ਜਿਹੜੇ ਉਹਨਾਂ ਦੇ ਅੱਗੇ ਫਿਊਚਰ ਦੇ ਵਿੱਚ ਬੱਚੇ ਨੇ ਉਹਨਾਂ ਨੂੰ ਕੀ ਪਤਾ ਲੱਗਣਾ ਪੰਜਾਬੀ ਕੀ ਆ, ਗੁਰਦੁਆਰਾ ਕੀ ਹੈ, ਹੁਕਮਨਾਮਾ ਕੀ ਹੈ, ਉਹਨੂੰ ਕੌਣ ਸਮਝਾਏਗਾ? ਇਸੇ ਪੰਜਾਬੀ ਸਮਝਾਉਣੀ, ਪੰਜਾਬੀ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ।
ਪਰ ਇਹ ਗੱਲ ਕਹਿ ਦਿੱਤੀ ਜਾਂਦੀ ਹੈ, ਅਕਸਰ ਅਸੀਂ ਵੀ ਸਵਾਲ ਕਰਦੇ ਹਾਂ ਹਨਾ ਕਿ ਪੰਜਾਬੀ ਇਸ ਤਰੀਕੇ ਦੇ ਨਾਲ ਖਤਮ ਹੁੰਦੀ ਜਾ ਰਹੀ ਹੈ, ਤੇ ਸਾਨੂੰ ਜਵਾਬ ਸੁਣਨ ਨੂੰ ਇਹ ਮਿਲਦਾ ਹੈ ਕਿ ਪੰਜਾਬੀ ਭਾਸ਼ਾ ਸਾਡੀ ਗੁਰਮੁਖੀ ਲਿਪੀ 'ਚ ਹੈ, ਠੀਕ ਹੈ, ਤੇ ਜਿਹੜੀ ਗੁਰਮੁਖੀ ਹੈ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ ਤੇ ਉਹ ਕਦੇ ਖਤਮ ਨਹੀਂ ਹੋ ਸਕਦੀ। ਤੁਸੀਂ ਉਹਨਾਂ ਲੋਕਾਂ ਦੇ ਨਾਲ ਸਹਿਮਤ ਹੋ?
ਉਹ ਤਾਂ ਦੇਖੋ ਜੀ ਆਪਣੀ ਗੁਰਮੁਖੀ ਭਾਸ਼ਾ ਆ, ਉਹ ਤਾਂ ਖਤਮ ਨਹੀਂ ਹੋ ਸਕਦੀ, ਠੀਕ ਹੈ। ਉਹ ਤਾਂ ਇੰਨੇ ਸਾਲਾਂ ਤੋਂ ਸਾਡੇ ਜਿਹੜੇ ਵੈਰੀ ਨੇ ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਨਾ ਤਾਂ ਸਿੱਖੀ ਮੁੱਕੀ ਹੈ ਨਾ ਊੜਾ ਮੁੱਕਿਆ, ਠੀਕ ਹੈ। ਪਰ ਗੱਲ ਇੱਥੇ ਇਹ ਆ ਜਾਂਦੀ ਹੈ ਕਿ ਜਦੋਂ ਅਸੀਂ ਬੱਚਿਆਂ ਨੂੰ ਪੜ੍ਹਾਈ ਕਨਵੈਂਟ ਸਕੂਲ 'ਚ ਰਹੇ ਹਾਂ, ਉੱਥੇ ਉਹਨਾਂ ਨੂੰ ਪੰਜਾਬੀ ਆ ਹੀ ਨਹੀਂ ਰਹੀ, ਉਹ ਬੋਲਦੇ ਹੀ ਹਿੰਦੀ ਹੈ ਜਾਂ ਇੰਗਲਿਸ਼ ਆ, ਪੰਜਾਬੀ 'ਚ ਬੋਲਣ ਵਾਲੇ ਨੂੰ ਅਨਪੜ੍ਹ ਗਿਣਿਆ ਜਾਂਦਾ। ਅਸੀਂ ਕਹਿੰਦੇ ਹਾਂ ਕਿ ਮਾਂ ਪਿਓ ਦੀ ਡਿਊਟੀ ਆ ਕਿ ਉਹ ਪੰਜਾਬੀ ਨੂੰ ਪਹਿਲ ਦੇਣ। ਸਾਡੇ ਸਰਕਾਰ ਨੂੰ ਵੀ ਬੇਨਤੀ ਹੈ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਪੰਜਾਬੀ ਨੂੰ ਪਹਿਲ ਹੋਣੀ ਚਾਹੀਦੀ ਆ। ਭਗਵੰਤ ਮਾਨ ਜੀ ਨੇ ਬੜਾ ਵਧੀਆ ਕੀਤਾ ਹੈ ਤਰੀਕਾ ਕਿ ਜਿੱਥੇ ਵੀ ਬੋਰਡ ਲੱਗੇ ਨੇ, ਟੌਪ 'ਤੇ ਪੰਜਾਬੀ, ਥੱਲੇ ਇੰਗਲਿਸ਼, ਫਿਰ ਹਿੰਦੀ, ਹੈ ਨਾ। ਇਹ ਲਿਖਣ ਨਾਲ ਨਹੀਂ ਹੋਣਾ, ਇਹ ਸਾਡੇ ਅੰਦਰ ਪਾਉਣੀ ਪੈਣੀ ਹੈ ਪੰਜਾਬੀ, ਤਾਂ ਅਸੀਂ ਚੀਜ਼ ਨੂੰ ਸੰਭਾਲ ਸਕਦੇ ਹਾਂ। ਨਹੀਂ ਤਾਂ ਅਸੀਂ ਅੰਗਰੇਜ਼ੀ ਹੀ ਬੋਲਦੇ ਰਵਾਂਗੇ, ਭੁੱਲ ਜਾਵਾਂਗੇ ਕਿ ਕੋਈ ਪੰਜਾਬੀ ਬੋਲਣ ਵਾਲਾ ਸੀ। ਜਦੋਂ ਅਸੀਂ ਆਪਣੀ ਭਾਸ਼ਾ ਦੀ ਟੁੱਟ ਗਏ, ਸਮਝੋ ਧਰਮ ਖਤਮ ਹੋ ਗਿਆ।
ਤਾਂ ਮੈਂ ਹੁਣ ਲਾਸਟ ਦੇ ਵਿੱਚ ਤੁਹਾਨੂੰ ਇਹ ਗੱਲ ਕਹਿਣਾ ਚਾਹੂੰਗਾ ਕਿ ਜਿਹੜੇ ਨੌਜਵਾਨ ਇਹ ਕਹਿ ਕੇ ਦਸਤਾਰ ਨਹੀਂ ਸਜਾਉਂਦੇ ਕਿ ਸਾਡੇ ਕੋਲ ਟਾਈਮ ਨਹੀਂ ਹੁੰਦਾ ਜਾਂ ਸਜਾਣੀ ਔਖੀ ਹੈ, ਬਹਾਨਾ ਲਾ ਕੇ ਦਸਤਾਰ ਨਹੀਂ ਸਜਾਉਂਦੇ, ਕੁਛ ਤਾਂ ਇੱਥੋਂ ਤੱਕ ਵੀ ਚਲੇ ਜਾਂਦੇ ਨੇ ਕਿ ਕੇਸ ਤੱਕ ਕਤਲ ਕਰਵਾ ਦਿੰਦੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂ, ਇੱਥੇ ਇੱਕ ਬੱਚਾ ਖੜਾ ਸੀਗਾ ਜਿਹਨੇ ਆਪਣੇ ਬਾਰੇ ਦੱਸਿਆ, ਤੇ ਉਹ ਬੱਚਾ ਇਹੀ ਦੱਸ ਰਿਹਾ ਸੀਗਾ ਕਿ ਵੀ ਜਿਹੜੇ ਲੋਕੀ ਬਹਾਨੇ ਲਾਉਂਦੇ ਆ, ਬਹਾਨੇ ਲਾਉਣੇ ਗਲਤ ਨੇ। ਮੈਂ ਉਹਨਾਂ ਦਾ ਬਹਾਨਾ ਇਸੇ ਤਰੀਕੇ ਨਾਲ ਹੀ ਤੋੜਿਆ। ਉਹਨਾਂ ਦਾ ਮੈਂ ਬੱਚਿਆਂ ਦਾ ਮੈਂ ਚੈਲੰਜ ਐਕਸੈਪਟ ਕੀਤਾ, ਜਿਹੜੇ ਕਹਿੰਦੇ ਯਾਰ ਸਾਨੂੰ ਪੱਗ ਬੰਨ੍ਹਣ ਨੂੰ ਟਾਈਮ ਬੜਾ ਲੱਗਦਾ, ਸ਼ੀਸ਼ੇ ਅੱਗੇ ਖੜ੍ਹ ਕੇ ਵੀ ਘੰਟਾ ਲੱਗ ਜਾਂਦਾ, ਸਾਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ, ਹੈ ਨਾ। ਉਹਨਾਂ ਦੇ ਉਹਨਾਂ ਦਾ ਇਹ ਚੈਲੰਜ ਖਤਮ ਕਰਨ ਵਾਸਤੇ ਮੈਂ ਐਕਸੈਪਟ ਕੀਤਾ ਕਿ ਮੈਂ ਅੱਖਾਂ 'ਤੇ ਪੱਟੀ ਬੰਨ੍ਹ ਕੇ ਪੱਗ ਬੰਨ੍ਹੀ, ਅੱਖਾਂ 'ਤੇ ਪੱਟੀ ਬੰਨ੍ਹ ਕੇ ਪੱਗ ਬੰਨ੍ਹੀ ਤੇ ਉਹਨਾਂ ਨੂੰ ਦਿਖਾਇਆ ਕਿ ਦੇਖੋ ਬੇਟਾ, ਬਿਨਾਂ ਸ਼ੀਸ਼ੇ ਤੋਂ ਅੱਖਾਂ ਬੰਦ ਕਰਕੇ ਪੱਗ ਬੰਨ੍ਹੀ ਜਾ ਰਹੀ ਆ, ਇਹ ਬਹਾਨੇ ਨੇ, ਇਹ ਬਹਾਨੇ ਨਾ ਲਾਓ, ਕੋਈ ਵੀ ਚੀਜ਼ ਇੰਪੋਸੀਬਲ ਨਹੀਂ ਹੈਗੀ। ਜਿਹੜੇ ਕਹਿੰਦੇ ਨੇ ਘੰਟਾ ਘੰਟਾ ਲੱਗ ਜਾਂਦਾ ਪੱਗ ਨੂੰ, ਮੈਂ ਕਈਆਂ ਨੂੰ ਦੇਖਿਆ ਪੱਗ ਚੱਕ ਕੇ ਮਾਰਦੇ ਕੁਰਸੀ 'ਤੇ, ਯਾਰ ਪੱਗ ਨਹੀਂ ਬੰਨ੍ਹੀ ਜਾ ਰਹੀ, ਬਾਲ ਹੀ ਕਟਾ ਦਿੰਦੇ ਆ ਜਾਂ ਜੈਲ ਲਵਾ ਲੈਂਦੇ ਆ। ਉਹ ਇਹ ਚੀਜ਼ਾਂ ਕਿਉਂ ਹੋ ਰਹੀਆਂ? ਇਹ ਸਾਰੇ ਬਹਾਨੇ ਲਾਉਂਦੇ ਪਏ ਨੇ। ਉਹਨਾਂ ਦਾ ਵੀ ਮੈਂ ਚੈਲੰਜ ਐਕਸੈਪਟ ਕੀਤਾ ਕਿ ਬਾਈ ਟਾਈਮ ਨਹੀਂ ਲੱਗਦਾ, ਪਾਠ ਕਰੋ, ਟਾਈਮ ਆਪਣਾ ਮੈਨੇਜ ਕਰਕੇ ਰੱਖੋ, ਪੰਜ ਮਿੰਟ ਦਸ ਮਿੰਟ ਘੜੀ 'ਤੇ ਰੱਖ ਕੇ ਤੁਸੀਂ ਮਿੰਟੋ ਮਿੰਟ ਬੰਨ੍ਹ ਸਕਦੇ ਹੋ। ਉਹ ਚੈਲੰਜ ਐਕਸੈਪਟ ਕਰਕੇ ਮੈਂ ਅੱਜ ਸਤਾਈ ਸੈਕਿੰਡ ਦਾ ਆਪਣਾ ਰਿਕਾਰਡ ਬਣਾਇਆ ਪੱਗ ਬੰਨ੍ਹਣ ਦਾ, ਠੀਕ ਹੈ। ਉਹ ਚੀਜ਼ ਦੇਖ ਕੇ ਕਈ ਲੋਕੀ ਸੁਧਰੇ ਨੇ ਕਿ ਹਾਂ ਯਾਰ, ਪੱਗ ਬੰਨ੍ਹੀ ਜਾ ਸਕਦੀ ਹੈ। ਉਹਨਾਂ ਨੂੰ ਪੱਗ ਬੰਨ੍ਹ ਕੇ ਦਿਖਾਈਏ, ਦੇਖੋ ਸਤਾਈ ਸੈਕਿੰਡ 'ਚ ਬੰਨ੍ਹੀ ਆ। ਦੋ ਹਜ਼ਾਰ ਸੋਲਾਂ 'ਚ ਮੇਰਾ ਰਿਕਾਰਡ ਸੀ ਚਾਲੀ ਸੈਕਿੰਡ ਦਾ ਤੇ ਹੁਣ ਮੈਂ ਸਤਾਈ ਸੈਕਿੰਡ ਦਾ ਬਣਾਇਆ। ਘੰਟਾ ਕੁ ਪਹਿਲਾਂ ਮੈਂ ਪੱਗ ਬੰਨ੍ਹੀ ਹੈ ਤੇ ਚੌਵੀ ਸੈਕਿੰਡ 'ਚ ਬੰਨ੍ਹੀ ਗਈ। ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਮੇਰੀ ਹਾਲੇ ਵੀ ਮਿਸਟੇਕ ਸੀਗੀ, ਹੁਣ ਮੈਂ ਵੀਹ ਸੈਕਿੰਡ ਤੇ ਲੈ ਕੇ ਆਉਣਾ। ਇਹ ਸਾਰੇ ਬਹਾਨੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਪੱਗ ਨਹੀਂ ਬੰਨ੍ਹੀ ਜਾਂਦੀ, ਪੱਗ ਨੂੰ ਟਾਈਮ ਲੱਗਦਾ। ਹੁਣ ਅਸੀਂ ਇੱਥੇ ਸਾਰੇ ਟਰਬਨ ਕੋਚ ਆਏ ਹੋਏ ਹਾਂ, ਠੀਕ ਆ। ਅਸੀਂ ਇੱਕ ਇੱਥੇ ਜਗ੍ਹਾ ਤੇ ਇਕੱਠੇ ਰਹਿ ਰਹੇ ਹਾਂ। ਕੀ ਉੱਥੇ ਬੰਦਾ ਲੁੱਕ ਰਿਹਾ ਵਾ? ਉਹ ਕਹਿੰਦਾ ਯਾਰ ਮੈਂ ਇੱਦਾਂ ਦੀ ਸਟਾਈਲ ਬੰਨ੍ਹਦਾ, ਮੇਰੀ ਪੱਗ ਨਹੀਂ ਮੇਰੇ ਤੋਂ ਬੰਨ੍ਹੀ ਜਾਣੀ। ਸਾਰੇ ਪੱਗਾਂ ਬੰਨ੍ਹ ਰਹੇ ਆ, ਉਹ ਦਸ ਮਿੰਟ, ਪੰਜ ਮਿੰਟ, ਬਾਰਾਂ ਮਿੰਟ 'ਚ ਬੰਨ੍ਹੀਆਂ ਜਾ ਰਹੀਆਂ ਨੇ। ਇਹ ਬਹਾਨੇ ਨੇ, ਆਪਾਂ ਬਹਾਨੇ ਨਾ ਲਈਏ, ਆਪਾਂ ਸਿੱਖੀ ਨੂੰ ਸੰਭਾਲੀਏ। ਅਸੀਂ ਹੀ ਆਉਣ ਵਾਲਾ ਸਮਾਂ ਸਾਂਭਣਾ ਆ। ਅਸੀਂ ਕਦੋਂ ਹੈਗੇ ਆ, ਕਦੋਂ ਨਹੀਂ, ਹੈ ਨਾ। dastar coach ਸਾਰੇ ਸੇਵਾ ਨਿਭਾ ਰਹੇ ਆ ਇੱਥੇ, ਪਰ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੀ ਪੀੜ੍ਹੀ ਵੀ ਇਹ ਚੀਜ਼ ਨੂੰ ਸੰਭਾਲੇ ਤਾਂ ਕਿ ਸੇਵਾ ਨਿਰੰਤਰ ਚੱਲਦੀ ਰਹੇ। ਗੁਰੂ ਸਾਹਿਬ ਦੀ ਇਹ ਮਿਹਰ ਸਦਕਾ ਇਹ ਚੀਜ਼ ਨੂੰ ਖਤਮ ਨਾ ਹੋਣ ਦਈਏ। ਆਉਣ ਵਾਲਾ ਸਮਾਂ ਸਾਂਭੋ, ਬਹੁਤ ਔਖਾ ਆ। ਅਸੀਂ ਸੇਵਾ ਕਰ ਰਹੇ ਹਾਂ। ਵਿਦੇਸ਼ਾਂ ਤੋਂ ਵੀ ਵੀਰ, ਹਰਿਆਣੇ ਤੋਂ ਵੀ, ਪੰਜਾਬ ਚੋਂ ਵੀ, ਸਾਰੇ ਆਪਣੇ ਆਪਣੇ ਸੈਂਟਰ ਛੱਡ ਕੇ, ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਇੱਥੇ ਆਏ ਹੋਏ ਨੇ। ਉਹਨਾਂ ਦਾ ਲਾਹਾ ਲਓ ਮੇਰੇ ਵੀਰੋ। ਧੰਨਵਾਦ ਆ ਤੁਹਾਡਾ। ਪਲੀਜ਼ ਮਾਈਂਡ ਨਾ ਕਰਿਓ, ਇਹ ਗੱਲ ਨੂੰ ਸਮਝਿਓ।